ਪਾਤਸ਼ਾਹ ਜੀ ਬਾਣੀ ਦਾ ਫਰਮਾਨ ਹੈ, ਬਿਰਥੀ ਕਦੇ ਨ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਜਿਨ੍ਹਾਂ ਜਿਨ੍ਹਾਂ ਮਨੁੱਖਾਂ ਨੇ ਗੁਰੂ ਚਰਨਾਂ ਦੇ ਵਿੱਚ ਭਾਵਨਾ ਦੇ ਨਾਲ, ਸ਼ਰਧਾ ਨਾਲ, ਪ੍ਰੇਮ ਨਾਲ ਬੇਨਤੀ ਕੀਤੀ ਹੈ ਨਾ, ਪਾਤਸ਼ਾਹ ਜੀ ਉਹਨਾਂ ਦੀ ਭਾਵਨਾ ਨੂੰ ਦੇਖਦਿਆਂ, ਪ੍ਰੇਮ ਨੂੰ ਦੇਖਦਿਆਂ ਪਾਤਸ਼ਾਹ ਨੇ ਉਹਨਾਂ ਦੀ ਅਰਦਾਸ ਬੇਨਤੀ ਨੂੰ ਪ੍ਰਵਾਨ ਕੀਤਾ। ਜੋ ਉਹਨਾਂ ਨੇ ਮੰਗਿਆ ਸੋ ਪਾਤਸ਼ਾਹ ਨੇ ਦਿੱਤਾ ਹੈ। ਤਾਂ ਹੀ ਤੇ ਪਾਤਸ਼ਾਹ ਕਹਿੰਦੇ ਨਾ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਜਿਹੜਾ ਮਨੁੱਖ ਪ੍ਰੇਮ ਦੇ ਨਾਲ ਗੁਰੂ ਪਾਸੋਂ ਕੁਝ ਮੰਗਦਾ ਹੈ ਤੇ ਸਤਿਗੁਰੂ ਜੀ ਉਹਨਾਂ ਨੂੰ ਲਾਜ਼ਮੀ ਦਿੰਦੇ ਨੇ। ਜਿਵੇਂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਅੰਮ੍ਰਿਤਸਰ ਸਾਹਿਬ ਤੋਂ ਪਾਤਸ਼ਾਹ ਜੀ ਤੁਰੇ ਤੇ ਪਿੰਡ ਚੱਬੇ ਦੇ ਵਿੱਚ ਪਹੁੰਚੇ। ਇਹ ਚੱਬਾ ਪਿੰਡ ਅੰਮ੍ਰਿਤਸਰ ਸਾਹਿਬ ਤੋਂ ਜਦੋਂ ਆਪਾਂ ਤਰਨ ਤਾਰਨ ਸਾਹਿਬ ਜਾਂਦੇ ਹਾਂ, ਰਸਤੇ ਵਿੱਚ ਚੱਬਾ ਪਿੰਡ ਪੈਂਦਾ। ਦੀਨ ਦੁਨੀ ਦੇ ਮਾਲਕ ਛੇਵੇਂ ਪਾਤਸ਼ਾਹ ਜਦੋਂ ਚੱਬੇ ਨਗਰ ਦੇ ਵਿੱਚ ਪਹੁੰਚੇ, ਸਤਿਗੁਰੂ ਜੀ ਚੱਬੇ ਪਿੰਡ ਦੀਆਂ ਸੰਗਤਾਂ ਨੂੰ ਤਾਰ ਰਹੇ ਨੇ ਤੇ ਚੱਬੇ ਪਿੰਡ ਦੇ ਲੋਕ ਗੱਲਾਂ ਕਰ ਰਹੇ ਨੇ ਵੀ ਅੱਜ ਛੇਵੇਂ ਪਾਤਸ਼ਾਹ ਸਾਡੇ ਨਗਰ ਦੇ ਵਿੱਚ ਆਏ। ਜੋ ਜੋ ਕਿਸੇ ਦੀ ਭਾਵਨਾ ਹੈ, ਜਿਹੜੀ ਜਿਹੜੀ ਕਿਸੇ ਨੇ ਵੀ ਅਰਦਾਸ ਕੀਤੀ, ਸਤਿਗੁਰੂ ਜੀ ਸਭ ਦੀ ਅਰਦਾਸ ਬੇਨਤੀ ਪ੍ਰਵਾਨ ਕਰ ਰਹੇ ਨੇ। ਰੋਗੀਆਂ ਦੇ ਰੋਗ ਠੀਕ ਹੋ ਰਹੇ ਨੇ, ਜਿਹੜੇ ਅੱਖਾਂ ਤੋਂ ਅੰਨੇ ਨੇ ਉਹਨਾਂ ਨੂੰ ਦਿਸਣ ਲੱਗ ਜਾਂਦਾ ਹੈ, ਬੋਲਿਆਂ ਨੂੰ ਸੁਣਨ ਲੱਗ ਜਾਂਦਾ ਹੈ, ਗੁੰਗੇ ਬੋਲਣ ਲੱਗ ਜਾਂਦੇ ਨੇ। ਸਤਿਗੁਰੂ ਦੀ ਮਹਿਮਾ ਹੋ ਰਹੀ ਹੈ। ਜਦੋਂ ਛੇਵੇਂ ਪਾਤਸ਼ਾਹ ਬਾਰੇ ਚੱਬੇ ਪਿੰਡ ਦੀ ਰਹਿਣ ਵਾਲੀ ਇੱਕ ਮਾਂ ਮਾਈ ਸੁਲੱਖਣੀ ਨੇ ਸੁਣਿਆ ਨਾ, ਉਹਦੇ ਅੰਦਰ ਇੱਕ ਭਾਵਨਾ ਜਾਗੀ, ਪ੍ਰੇਮ ਜਾਗਿਆ। ਮਾਈ ਸੁਲੱਖਣੀ ਕੋਲ ਜ਼ਮੀਨ ਜਾਇਦਾਦ ਧਨ ਬਹੁਤ ਹੈ, ਖੁੱਲੀ ਜ਼ਮੀਨ ਹੈ, ਪਰ ਘਰ ਦੇ ਵਿੱਚ ਕੋਈ ਔਲਾਦ ਨਹੀਂ ਆ, ਘਰ ਦੇ ਵਿੱਚ ਕੋਈ ਪੁੱਤ ਨਹੀਂ ਆ। ਤੇ ਮਾਈ ਸੁਲੱਖਣੀ ਜਦੋਂ ਛੇਵੇਂ ਪਾਤਸ਼ਾਹ ਜੀ ਬਾਰੇ ਸੁਣਿਆ ਤੇ ਮਾਤਾ ਸੁਲੱਖਣੀ ਜੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਦੀਦਾਰ ਕਰਨ ਵਾਸਤੇ ਆਪਣੇ ਘਰ ਤੋਂ ਤੁਰੇ ਤੇ ਪਾਤਸ਼ਾਹ ਜੀ ਜਿੱਥੇ ਅੱਜ ਗੁਰਦੁਆਰਾ ਸੰਗਰਾਣਾ ਸਾਹਿਬ ਬਣਿਆ ਚੱਬੇ ਪਿੰਡ ਦੇ ਵਿੱਚ, ਉੱਥੋਂ ਪਾਤਸ਼ਾਹ ਜੀ ਗੁਰੂ ਘਰ ਦੇ ਵਿੱਚੋਂ ਤੁਰਨ ਲੱਗੇ ਨੇ ਪਾਤਸ਼ਾਹ ਜੀ, ਹਜੇ ਬੂਹੇ ਤੇ ਆਏ, ਘੋੜੇ ਤੇ ਸਵਾਰ ਨੇ। ਤੇ ਮਾਈ ਸੁਲੱਖਣੀ ਜੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਾਤਸ਼ਾਹ ਦੇ ਚਰਨਾਂ ਵਿੱਚ ਹੱਥ ਜੋੜ ਬੇਨਤੀ ਕਰਦੀ ਹੈ, ਪਾਤਸ਼ਾਹ, ਮੇਰੀ ਅਭਾਗਣ ਦੀ ਬੇਨਤੀ ਪ੍ਰਵਾਨ ਕਰਿਓ। ਮੈਂ ਬੜੀਆਂ ਆਸਾਂ ਲੈ ਕੇ ਤੇਰੇ ਘਰ ਆਈ ਹਾਂ। ਛੇਵੇਂ ਪਾਤਸ਼ਾਹ ਨੇ ਪੁੱਛਣਾ ਕੀਤਾ, ਮਾਈ, ਤੈਨੂੰ ਕੀ ਚਾਹੀਦਾ ਹੈ? ਪਾਤਸ਼ਾਹ, ਤੇਰਾ ਦਿੱਤਾ ਹੋਇਆ ਮੇਰੇ ਘਰ ਵਿੱਚ ਸਭ ਕੁਝ ਹੈ, ਜ਼ਮੀਨ ਹੈ, ਧਨ ਹੈ, ਬਹੁਤ ਕੁਝ ਦਿੱਤਾ ਹੋਇਆ ਤੂੰ। ਬਸ ਇੱਕੋ ਗੱਲ ਦੀ ਕਮੀ ਹੈ ਵੀ ਮੇਰੇ ਘਰ ਔਲਾਦ ਨਹੀਂ ਆ, ਮੇਰੇ ਕੋਲ ਔਲਾਦ ਨਹੀਂ ਆ। ਤੇ ਪਾਤਸ਼ਾਹ, ਬੇਨਤੀ ਹੈ, ਮੈਨੂੰ ਇੱਕ ਪੁੱਤ ਦੀ ਦਾਤ ਬਖਸ਼ਿਸ਼ ਕਰ ਦਿਓ। ਛੇਵੇਂ ਪਾਤਸ਼ਾਹ ਜੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮਾਤਾ ਸੁਲੱਖਣੀ ਦੇ ਚਿਹਰੇ ਵੱਲ ਤੱਕ ਮੱਥੇ ਦੀਆਂ ਲਕੀਰਾਂ ਪੜ੍ਹ ਕੇ ਪਾਤਸ਼ਾਹ ਜੀ ਕਹਿੰਦੇ ਨੇ, ਮਾਈ, ਤੇਰੇ ਭਾਗਾਂ ਦੇ ਵਿੱਚ ਔਲਾਦ ਦਾ ਸੁੱਖ ਨਹੀਂ ਲਿਖਿਆ, ਤੇਰੇ ਭਾਗਾਂ ਦੇ ਵਿੱਚ ਕੋਈ ਪੁੱਤ ਨਹੀਂ ਲਿਖਿਆ। ਇਸ ਲਈ ਪੁੱਤ ਦੇ ਥਾਂ ਤੇ ਤੂੰ ਹੋਰ ਜੋ ਕੁਝ ਮੰਗੇਂਗੀ ਤੈਨੂੰ ਮਿਲ ਜਾਏਗਾ। ਪੁੱਤ ਦੀ ਆਸ ਤੂੰ ਛੱਡ ਦੇ, ਕਿਉਂਕਿ ਤੇਰੇ ਕਰਮਾਂ ਵਿੱਚ ਨਹੀਂ ਆ। ਮਾਈ ਸੁਲੱਖਣੀ ਨੇ ਕਿਹਾ, ਪਾਤਸ਼ਾਹ, ਮੈਂ ਬੜੇ ਪੀਰ ਫਕੀਰ ਮਨਾਏ, ਔਲੀਏ ਮਨਾਏ, ਪੈਗੰਬਰ ਮਨਾਏ, ਕਿਸੇ ਨੇ ਮੇਰੀ ਬਾਂਹ ਨਾ ਫੜੀ ਤੇ ਮੈਂ ਬੜੀ ਆਸ ਲੈ ਕੇ ਆਈ ਸਾਂ ਤੇਰੇ ਚਰਨਾਂ ਦੇ ਵਿੱਚ, ਪਾਤਸ਼ਾਹ ਤੁਸੀਂ ਵੀ ਮੈਨੂੰ ਜਵਾਬ ਦੇ ਦਿੱਤਾ। ਪਾਤਸ਼ਾਹ ਕਹਿੰਦੇ, ਮਾਈ, ਤੇਰੇ ਕਰਮਾਂ ਵਿੱਚ ਔਲਾਦ ਦਾ ਸੁੱਖ, ਪੁੱਤ ਦਾ ਸੁੱਖ ਲਿਖਿਆ ਹੀ ਨਹੀਂ, ਤੇ ਫਿਰ ਅਸੀਂ ਕਿੱਥੋਂ ਦੇ ਦਈਏ? ਮਾਈ ਰੋਂਦੀ ਹੋਈ ਗੁਰੂ ਦਰਬਾਰ ਦੇ ਵਿੱਚੋਂ ਜਦੋਂ ਬਾਹਰ ਨਿਕਲੀ, ਰੋਂਦੀ ਜਾ ਰਹੀ ਹੈ। ਬਾਬਾ ਗੁਰਦਾਸ ਸਾਹਿਬ ਜੀ ਨੇ ਜਦੋਂ ਦੇਖਿਆ ਨਾ ਵੀ ਗੁਰੂ ਨਾਨਕ ਦੇ ਘਰ ਲੋਕ ਰੋਂਦੇ ਆਉਂਦੇ ਨੇ ਤੇ ਹੱਸਦੇ ਜਾਂਦੇ ਨੇ, ਪਰ ਇੱਕ ਪਹਿਲੀ ਮਾਈ ਹੈ ਜਿਹੜੀ ਗੁਰੂ ਨਾਨਕ ਦੇ ਘਰੋਂ ਰੋਂਦੀ ਜਾ ਰਹੀ ਹੈ। ਬਾਬਾ ਗੁਰਦਾਸ ਸਾਹਿਬ ਨੇ ਆਵਾਜ਼ ਮਾਰ ਕੇ ਪੁੱਛਿਆ, ਮਾਈ, ਕੀ ਗੱਲ, ਗੁਰੂ ਨਾਨਕ ਦੇ ਘਰ ਲੋਕ ਰੋਂਦੇ ਆਉਂਦੇ ਨੇ ਤੇ ਹੱਸਦੇ ਜਾਂਦੇ ਨੇ, ਤੇ ਮਾਈ ਤੂੰ ਕਿਉਂ ਰੋ ਰਹੀ ਹੈ? ਮਾਈ ਨੇ ਕਿਹਾ, ਬਾਬਾ ਮੈਂ ਬੜੀਆਂ ਆਸਾਂ ਮੁਰਾਦਾਂ ਲੈ ਕੇ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਵਿੱਚ ਆਈ ਸਾਂ, ਅਰਦਾਸ ਬੇਨਤੀ ਕੀਤੀ, ਮੇਰੇ ਘਰ ਕੋਈ ਔਲਾਦ ਨਹੀਂ, ਮੈਂ ਪਾਤਸ਼ਾਹ ਤੋਂ ਪੁੱਤ ਮੰਗਿਆ ਤੇ ਪਾਤਸ਼ਾਹ ਨੇ ਮੈਨੂੰ ਜਵਾਬ ਦਿੱਤਾ ਵੀ ਤੇਰੇ ਕਰਮਾਂ ਦੇ ਵਿੱਚ, ਤੇਰੇ ਲੇਖਾਂ ਦੇ ਵਿੱਚ ਪੁੱਤ ਨਹੀਂ ਲਿਖਿਆ ਹੋਇਆ। ਬਾਬਾ ਗੁਰਦਾਸ ਸਾਹਿਬ ਕਹਿੰਦੇ, ਮਾਈ ਬਸ ਇੰਨੀ ਨਿੱਕੀ ਜਿਹੀ ਗੱਲ ਤੇ ਰੋਣ ਲੱਗ ਪਈ ਤੂੰ। ਮਾਈ ਤੈਨੂੰ ਮੰਗਣਾ ਨਹੀਂ ਆਇਆ, ਤੈਨੂੰ ਮੈਂ ਮੰਗਣ ਦੀ ਜਾਚ ਦੱਸਦਾ। ਕੱਲ੍ਹ ਨੂੰ ਫਿਰ ਆਈਂ, ਛੇਵੇਂ ਪਾਤਸ਼ਾਹ ਤੋਂ ਮੰਗੀਂ, ਜਿਵੇਂ ਮੈਂ ਕਿਹਾ ਉਵੇਂ ਮੰਗ ਲਈਂ। ਮਾਈ ਨੇ ਕਿਹਾ, ਬਾਬਾ ਕੀ ਇਸ ਜਾਚ ਦੇ ਨਾਲ ਛੇਵੇਂ ਪਾਤਸ਼ਾਹ ਮੈਨੂੰ ਪੁੱਤ ਦੇ ਦੇਣਗੇ, ਮੇਰੀ ਝੋਲੀ ਭਰ ਦੇਣਗੇ? ਬਾਬਾ ਗੁਰਦਾਸ ਸਾਹਿਬ ਕਹਿੰਦੇ, ਮਹਾਰਾਜ ਮੋੜ ਹੀ ਨਹੀਂ ਸਕਦੇ, ਇਹ ਜੁਗਤੀ ਹੈ। ਇਸ ਜੁਗਤੀ ਦੇ ਨਾਲ ਛੇਵੇਂ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਕਰੀਂ, ਪਾਤਸ਼ਾਹ ਤੈਨੂੰ ਖਾਲੀ ਨਹੀਂ ਮੋੜਨਗੇ। ਜਿਹੜੀ ਮਾਈ ਰੋਂਦੀ ਸੀ ਉਹ ਖੁਸ਼ ਹੋ ਗਈ, ਚਿਹਰੇ ਦਾ ਖੜਾਓ ਪੈਦਾ ਹੋ ਗਿਆ। ਮਾਈ ਆਪਣੇ ਘਰੇ ਗਈ, ਅਗਲੇ ਦਿਨ ਦੀ ਉਡੀਕ ਕਰਦੀ ਪਈ ਹੈ। ਮਾਈ ਨੂੰ ਰਾਤ ਲੰਘਾਉਣੀ ਔਖੀ ਹੋ ਗਈ ਵੀ ਜਲਦੀ ਜਲਦੀ ਰਾਤ ਨਿਬੜੇ, ਦਿਨ ਚੜ੍ਹੇ ਤੇ ਮੈਂ ਛੇਵੇਂ ਪਾਤਸ਼ਾਹ ਕੋਲ ਜਾਵਾਂ। ਅਗਲਾ ਦਿਨ ਚੜ੍ਹਿਆ, ਮਾਈ ਆਪਣੇ ਘਰ ਤੋਂ ਤੁਰੀ ਤੇ ਇੱਧਰ ਛੇਵੇਂ ਪਾਤਸ਼ਾਹ ਜੀ ਸ਼ਿਕਾਰ ਤੇ ਜਾ ਰਹੇ ਸੀ। ਮਾਈ ਨੇ ਰਸਤਾ ਰੋਕ ਛੇਵੇਂ ਪਾਤਸ਼ਾਹ ਦੇ ਘੋੜੇ ਦੀ ਲਗਾਮ ਫੜ ਲਈ ਤੇ ਲਗਾਮ ਫੜ ਕੇ ਮਾਈ ਕਹਿੰਦੀ ਏ, ਪਾਤਸ਼ਾਹ ਮੇਰਾ ਜੀ ਕਰਦਾ ਜਦੋਂ ਮੈਂ ਸੁਬਾਹ ਸਵੇਰੇ ਉੱਠਾਂ ਤੇ ਮੇਰੀ ਨੂੰਹ ਘਰ ਦੇ ਵਿੱਚ ਝਾੜੂ ਮਾਰਦੀ ਪਈ ਹੋਵੇ ਤੇ ਉਹ ਝਾੜੂ ਛੱਡ ਕੇ ਮੈਨੂੰ ਚਾਹ ਪਾਣੀ ਦੁੱਧ ਛਕਾਵੇ। ਪਾਤਸ਼ਾਹ ਮੇਰਾ ਜੀ ਕਰਦਾ ਹੈ ਮੇਰਾ ਪੁੱਤ ਖੇਤਾਂ 'ਚ ਕੰਮ ਕਰਦਾ ਹੋਵੇ ਤੇ ਮੇਰੀ ਨੂੰਹ ਮੇਰੇ ਪੁੱਤ ਵਾਸਤੇ ਸੋਹਣੇ ਪ੍ਰਸ਼ਾਦੇ ਬਣਾ ਕੇ ਲੱਸੀ ਲੈ ਕੇ ਜਾਵੇ ਖੇਤ ਵਿੱਚ। ਪਾਤਸ਼ਾਹ ਮੇਰਾ ਜੀ ਕਰਦਾ ਮੇਰੇ ਵਿਹੜੇ ਦੇ ਵਿੱਚ ਪੋਤੇ ਖੇਡਦੇ ਹੋਣ। ਪਾਤਸ਼ਾਹ ਕਹਿੰਦੇ, ਮਾਈ ਤੇਰੇ ਕਰਮਾਂ ਦੇ ਵਿੱਚ ਤਾਂ ਪੁੱਤ ਹੀ ਨਹੀਂ, ਕਿਹੜੀ ਨੂੰਹ, ਕਿਹੜਾ ਪੁੱਤ ਤੇ ਕਿਹੜੇ ਪੋਤਿਆਂ ਦੀ ਗੱਲ ਕਰਦੀ ਹੈ? ਪਾਤਸ਼ਾਹ, ਮੈਨੂੰ ਪਤਾ ਮੇਰੇ ਕਰਮਾਂ 'ਚ ਇਹ ਲਿਖਿਆ ਨਹੀਂ, ਪਰ ਪਾਤਸ਼ਾਹ, ਪਾਤਸ਼ਾਹ ਜੀਓ, ਜੇ ਪਹਿਲਾਂ ਨਹੀਂ ਮੇਰੇ ਕਰਮਾਂ ਦੇ ਵਿੱਚ, ਮੇਰੇ ਲੇਖਾਂ ਦੇ ਵਿੱਚ ਪੁੱਤ ਲਿਖਿਆ, ਔਲਾਦ ਲਿਖੀ, ਤੇ ਪਾਤਸ਼ਾਹ ਬੇਨਤੀ ਹੈ, ਉੱਥੇ ਲਿਖਣ ਵਾਲੇ ਵੀ ਤੁਸੀਂ ਤੇ ਇੱਥੇ ਲਿਖਣ ਵਾਲੇ ਵੀ ਤੁਸੀਂ। ਉੱਥੇ ਵੀ ਤੁਹਾਡੀ ਕਲਮ ਚੱਲਦੀ ਹੈ ਤੇ ਪਾਤਸ਼ਾਹ ਇੱਥੇ ਵੀ ਤੁਹਾਡੀ ਕਲਮ ਚੱਲਦੀ ਹੈ। ਜੇ ਪਾਤਸ਼ਾਹ ਉੱਥੇ ਨਹੀਂ ਨਾ ਲਿਖੇ ਤਾਂ ਪਾਤਸ਼ਾਹ ਕਿਰਪਾ ਕਰ ਦਿਓ, ਮੇਰੇ ਕਰਮਾਂ ਦੇ ਵਿੱਚ ਹੁਣ ਪੁੱਤ ਲਿਖ ਦਿਓ। ਆਖੋ ਸਤਨਾਮ ਸ਼੍ਰੀ। ਪਾਤਸ਼ਾਹ ਜੇ ਉੱਥੇ ਨਹੀਂ ਲਿਖੇ ਤੇ ਹੁਣ ਲਿਖ ਦਿਓ। ਪਾਤਸ਼ਾਹ, ਆ ਮੇਰੇ ਹੱਥ ਵਿੱਚ ਕਲਮ ਹੈ, ਆ ਮੇਰੇ ਹੱਥ ਵਿੱਚ ਦਵਾਤ ਹੈ। ਪਾਤਸ਼ਾਹ, ਬੜੀਆਂ ਆਸਾਂ ਮੁਰਾਦਾਂ ਲੈ ਕੇ ਆਈ ਆਂ, ਪਾਤਸ਼ਾਹ ਅੱਜ ਖਾਲੀ ਨਾ ਮੋੜਿਓ। ਪਾਤਸ਼ਾਹ ਜੀ ਸਮਝ ਗਏ ਵੀ ਇਹ ਕਿਤੇ ਸਿਆਣੇ ਪੁਰਖ ਨੂੰ ਮਿਲੀ ਏ ਮਾਈ, ਤੇ ਉਹ ਸਿਆਣੇ ਪੁਰਖ ਨੇ ਜੁਗਤੀ ਸਮਝਾਈ ਏ ਤੇ ਉਹਨੇ ਸਮਝਾ ਕੇ ਤੋਰਿਆ। ਪਾਤਸ਼ਾਹ ਕਿਰਪਾ ਕਰ ਦਿਓ, ਮਿਹਰ ਕਰ ਦਿਓ। ਛੇਵੇਂ ਪਾਤਸ਼ਾਹ ਜੀ ਪਿਆਰ ਵਿੱਚ ਆਏ। ਪਿਆਰ ਵਿੱਚ ਪਾਤਸ਼ਾਹ ਨੇ ਕਿਹਾ, ਲਿਆ ਮਾਈ ਕਲਮ, ਖੋਲ ਦਵਾਤ, ਤੈਨੂੰ ਫਿਰ ਪੁੱਤ ਦਈਏ। ਪਾਤਸ਼ਾਹ ਜੀ ਘੋੜੇ ਤੇ ਸਵਾਰ ਨੇ, ਲੇਖਾਂ ਦੇ ਵਿੱਚ ਇੱਕ ਪੁੱਤ ਲਿਖਣ ਲੱਗੇ। ਘੋੜਾ ਹਿੱਲਿਆ, ਏਕੇ ਤੋਂ ਸੱਤ ਬਣ ਗਏ। ਪਾਤਸ਼ਾਹ ਕਹਿੰਦੇ, ਮਾਈ ਅਸੀਂ ਤੈਨੂੰ ਇੱਕ ਪੁੱਤ ਦੇਣ ਲੱਗੇ ਸਾਂ, ਉਸ ਅਕਾਲ ਪੁਰਖ ਪ੍ਰਮਾਤਮਾ ਦੀ ਮਿਹਰ ਹੋਈ, ਏਕੇ ਤੋਂ ਸੱਤ ਬਣ ਗਿਆ, ਤੇਰੇ ਘਰ ਸੱਤ ਪੁੱਤ ਪੈਦਾ ਹੋਣਗੇ। ਆਖੋ ਸਤਨਾਮ ਸ਼੍ਰੀ। ਉਹ ਮਾਈ ਛੇਵੇਂ ਪਾਤਸ਼ਾਹ ਨੂੰ ਕਹਿੰਦੀ, ਪਾਤਸ਼ਾਹ ਤੂੰ ਮੈਨੂੰ ਜ਼ਮੀਨ ਹੀ ਇੰਨੀ ਦਿੱਤੀ ਹੈ, ਤੇਰੀ ਬਖਸ਼ਿਸ਼ ਦੇ ਨਾਲ ਜ਼ਮੀਨ ਹੀ ਇੰਨੀ ਹੈ, ਧਨ ਹੀ ਇੰਨਾ ਹੈ, ਇੱਕ ਪੁੱਤ ਨਾ ਤੇ ਉਸ ਜ਼ਮੀਨ ਨੂੰ ਸਾਂਭ ਸਕਦਾ ਸੀ, ਨਾ ਉਹ ਧਨ ਦੀ ਰਖਵਾਲੀ ਕਰ ਸਕਦਾ ਸੀ। ਜਿੰਨੀ ਤੂੰ ਜ਼ਮੀਨ ਦਿੱਤੀ ਹੈ, ਉਸ ਜ਼ਮੀਨ ਨੂੰ ਸਾਂਭਣ ਵਾਸਤੇ ਸੱਤਾਂ ਪੁੱਤਾਂ ਦੀ ਮੈਨੂੰ ਲੋੜ ਸੀ। ਆਖੋ ਸਤਨਾਮ ਸ਼੍ਰੀ।
ਉਹ ਕਿੱਥੇ ਇੱਕ ਪੁੱਤ ਨਹੀਂ ਸੀ ਕਰਮਾਂ ਦੇ ਵਿੱਚ, ਪਾਤਸ਼ਾਹ ਨੇ ਉਸ ਮਾਈ ਨੂੰ ਸੱਤ ਪੁੱਤ ਦੇ ਦਿੱਤੇ ਤੇ ਅੱਜ ਪਿੰਡ ਚੱਬੇ ਦੇ ਵਿੱਚ ਉਸੇ ਮਾਈ ਦੇ ਪੁੱਤਾਂ ਦੇ ਨਾਮ ਤੇ ਸੱਤ ਪੱਤੀਆਂ ਨੇ, ਸੱਤ ਪੱਤੀਆਂ। ਕੋਈ ਭਾਵਨਾ ਦੇ ਨਾਲ ਬੇਨਤੀ ਤੇ ਕਰੇ, ਪ੍ਰੇਮ ਤੇ ਹੋਵੇ ਗੁਰੂ ਨਾਲ। ਭਾਵਨਾ ਦੇ ਨਾਲ ਕੀਤੀ ਹੋਈ ਅਰਦਾਸ ਕਦੇ ਵਿਅਰਥ ਨਹੀਂ ਜਾਂਦੀ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਭਾਵਨਾ ਦੇ ਨਾਲ ਅਰਦਾਸ ਕੀਤੀ ਹੋਵੇ ਤੇ ਉਹ ਵਿਅਰਥ ਚਲੀ ਜਾਵੇ, ਇਹ ਹੋ ਨਹੀਂ ਸਕਦਾ। ਗੁਰੂ ਮੇਰਾ ਸਦ ਸੁਣਦਾ ਹੈ, ਸਦ ਵੇਖਦਾ, ਸ਼ਬਦੇ ਰਹਿਆ ਸਮਾਏ। ਜੇ ਕੋਈ ਅੱਜ ਵੀ ਅਰਦਾਸ